ਸਾਡੇ ਅੱਜ ਨੌ ਜ਼ਿਲ੍ਹੇ ਪਾਣੀ ਵਿੱਚ ਆਏ ਹੋਏ ਆ। ਬੜਾ ਦੁੱਖ ਲੱਗਦਾ ਹੈ। ਇਹ ਮੁੰਡੇ ਟੈਲੀਵਿਜ਼ਨ ਤੇ ਵਿਖਾਉਣ ਲੱਗ ਜਾਂਦੇ, ਮੈਂ ਇਹਨਾਂ ਨੂੰ ਕੱਲ੍ਹ ਕਿਹਾ ਮੈਨੂੰ ਨਾ ਵਿਖਾਓ, ਦੁੱਖ ਲੱਗਦਾ, ਰੋਣ ਆਉਂਦਾ ਉਹ। ਪਰ ਅੱਜ ਆਪਣੇ ਤੇ ਮਿਹਰ ਹੈ ਗੁਰੂ ਸਾਹਿਬ ਦੀ। ਆਪਣੇ ਜ਼ਿਲ੍ਹੇ ਜਿੱਦਾਂ ਮਾਲਵਾ ਹੈ, ਸਭ ਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੈ, ਚੜ੍ਹਦੀ ਕਲਾ ਵਿੱਚ ਹੈ। ਫਿਰ ਅਸੀਂ ਕੱਲ੍ਹ ਹੀ ਇਹਨਾਂ ਨੂੰ ਆਰਡਰ ਕੀਤਾ, ਕੁਛ ਬੰਦਿਆਂ ਨੂੰ ਕਿਹਾ, ਮੈਂ ਕਿਹਾ ਵੀ ਆਪਾਂ ਵੀ ਪੰਜ ਛੇ ਟਰੱਕ ਭਰ ਕੇ ਕੰਬਲਾਂ ਦੇ, ਜਾਕਟਾਂ ਦੇ, ਬੂਟਾਂ ਦੇ, ਜਰਸੀਆਂ, ਇਹੋ ਜਿਹਾ ਸਮਾਨ ਇੰਨਾ ਲੈ ਕੇ ਜਾਈਏ ਕਿ ਵੀ ਸਾਡੇ ਇਲਾਕੇ ਦੀਆਂ ਪੰਚਾਇਤਾਂ ਨੂੰ ਲੈ ਕੇ ਜਾਵਾਂਗੇ ਨਾਲ। ਜਿਵੇਂ ਸਾਡੇ ਸਰਪੰਚ ਸਾਹਿਬ ਮਾਣੂਕਿਆਂ ਦੀ ਸੰਗਤ ਬੈਠੀ ਆ, ਆਏ ਬੈਠੇ ਆ, ਹੋਰ ਵੀ ਬਹੁਤ ਬੈਠੇ ਆ, ਚਰਨ ਸੋਹਣੀ ਰਾਏਸਰ ਤੋਂ ਬੈਠੇ ਆ, ਤੇ ਸਾਡੇ ਗੁਰਜੰਟ ਸਿੰਘ ਹੋਣੀ ਚੰਨਣਵਾਲ ਤੋਂ, ਜਾਣੀ ਕਿ ਮੈਂ ਕਿਹਾ ਉਹਨਾਂ ਨੂੰ ਮੂਹਰੇ ਲਾਵਾਂਗੇ ਤੇ ਉਹ ਫਿਰ ਵੰਡਣਗੇ ਉੱਥੇ ਸਾਰੇ। ਬਈ ਆਪਾਂ ਵੀ ਇਹ ਸੇਵਾ ਕਰੀਏ, ਸਿਰਫ ਅਸੀਂ ਤਾਂ ਇੱਕ ਮੂਹਰੇ ਖੜਨਾ ਹੀ ਹੈ, ਇੱਥੋਂ ਮੱਥਾ ਟੇਕ ਕੇ ਤੋਰ ਦੇਣਾ ਹੈ, ਪਰ ਸੰਗਤਾਂ ਦੀ ਸੇਵਾ ਇਹਨਾਂ ਨੇ ਕਰਨੀ ਹੈ। ਇਹ ਚੀਜ਼ਾਂ ਵਸਤੂ ਕੁਛ ਨਹੀਂ ਹੁੰਦੀਆਂ। ਜਿਹੜੇ ਪਾਣੀ ਦੇ ਵਿੱਚ ਪਾਣੀ ਦੇ ਵਿੱਚ ਸਾਰਾ ਰਾਸ਼ਨ ਡੁੱਬ ਗਿਆ, ਕਣਕਾਂ ਫੁੱਲ ਗਈਆਂ, ਮੰਜੇ ਖਰਾਬ ਹੋ ਗਏ, ਕਈ ਬਿਰਧ ਬਜ਼ੁਰਗ ਵਿਚਾਰੇ ਸਰੀਰ ਵੀ ਛੱਡ ਗਏ, ਕਟਰੂ ਬਸਰੂ ਵੀ ਮਰ ਗਏ, ਬਹੁਤ ਕੁਛ ਹੋਇਆ। ਤੁਸੀਂ ਰੋਜ਼ ਟੈਲੀਵਿਜ਼ਨਾਂ 'ਚ ਵੇਖਦੇ ਆ। ਇਹ ਬੜੇ ਦੁੱਖ ਦੀ ਗੱਲ ਹੈ। ਅਸੀਂ ਉਹ ਕਿਹੜਾ ਦਿਨ ਰੱਖਿਆ? ਉਹ ਰੱਖਿਆ ਸੀ ਛੱਬੀ ਆ ਨੌਵੇਂ ਮਹੀਨੇ ਦੀ ਛੱਬੀ ਤਰੀਕ, ਕਿ ਸਤੰਬਰ ਹੈ, ਮੈਂ ਭੁੱਲ ਜਾਂਦਾ, ਤੇ ਇਸ ਤਰ੍ਹਾਂ ਨੌਵਾਂ ਮਹੀਨਾ ਛੱਬੀ ਤਰੀਕ ਰੱਖੀ ਹੈ। ਤੇ ਇਸ ਤਰ੍ਹਾਂ ਭਾਈ ਇਹ ਜਿੰਨਾ ਕੁ ਸੇਵਾ ਕਰਾਂਗੇ ਓਨਾ ਫਾਇਦਾ ਹੀ ਹੈ। ਤੇ ਇਹ ਭਾਈ ਵੱਡੀ ਚੀਜ਼ ਹੈ, ਲੋਕਾਂ ਤੇ ਆਫਤ ਆਈ ਹੈ, ਬਾਬਾ ਜੀ ਕਿਰਪਾ ਕਰਦੇ ਆ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਹੜੀ ਦਇਆ ਕਰਨੀ ਜੀਆਂ ਤੇ ਏਡੀ ਵੱਡੀ ਚੀਜ਼ ਹੈ। ਕਿਤੇ ਕਿ ਕੋਈ ਰਾਜੇ ਨੇ ਸੰਨਿਆਸ ਲੈ ਲਿਆ, ਕੋਈ ਸਾਧੂ ਬੈਠਾ ਤਪੱਸਿਆ ਕਰਦਾ ਸੀ ਤੇ ਉਹਨੇ ਇੱਕ ਤਰਸੂਲ ਗੱਡ ਲਿਆ ਕੋਲੇ। ਉਹ ਕਹਿੰਦਾ ਜੀ, ਇਹ ਕਹਿੰਦੇ ਜਦੋਂ ਇਹ ਹਰਾ ਹੋ ਗਿਆ ਮੇਰੀ ਤਪੱਸਿਆ ਪੂਰੀ ਹੋ ਜੂ। ਉਹਨਾਂ ਵੀ ਆਪਦਾ ਸ਼ਸਤਰ ਗੱਡ ਲਿਆ, ਉਹ ਵੀ ਬਹਿ ਗਏ ਉੱਥੇ ਤਪੱਸਿਆ ਕਰਨ ਵੀ ਚਲੋ ਸਾਧੂ ਕੋਲੇ ਬਹਿ ਜਾਂਦੇ ਆ। ਦੋ ਤਿੰਨ ਚਾਰ ਮਰਹੱਟੇ ਦੋ ਬੇਟੀਆਂ ਨੂੰ ਬੰਨ੍ਹੀ ਜਾਣ, ਗੱਡੇ ਤੇ ਲੱਦੀਆਂ ਹੋਈਆਂ। ਉਹ ਚੀਕਾਂ ਮਾਰਨ ਵੀ ਸਾਨੂੰ ਕੋਈ ਛਡਾਵੇ, ਕੋਈ ਮਰਦ ਵੇਖਦਾ ਹੋਵੇ, ਸਾਡੀ ਰੱਖਿਆ ਕਰੇ। ਉੱਚੀ ਉੱਚੀ ਰੋਣ, ਉਹ ਲਫੇੜੇ ਮਾਰਨ, ਉਹਨਾਂ ਨੂੰ ਟਚਕਰੀਆਂ ਕਰਨ। ਤੇ ਉਹ ਜਿਹੜਾ ਰਾਜਾ ਸੀ ਸਾਧੂ ਨੂੰ ਕਹਿਣ ਲੱਗਿਆ ਵੀ ਚੱਲੀਏ, ਦੋ ਆਪਾਂ ਦੋ ਤਿੰਨ ਉਹ ਹੈ, ਆਪਾਂ ਮੁਕਾਬਲਾ ਕਰਕੇ ਛਡਾ ਲਾਂਗੇ।
ਉਹ ਕਹਿੰਦਾ ਤਾਂ ਬਰਮ ਦਾ ਰੌਲਾ, ਆਪਾਂ ਕੀ ਲੈਣਾ, ਤਾਂ ਹੁੰਦੇ ਹੀ ਰਹਿੰਦੇ ਆ ਰੋਜ਼। ਉਹ ਕਹਿੰਦਾ ਫਿਰ ਮੈਂ ਤਾਂ ਨਹੀਂ ਰਹਿ ਸਕਦਾ। ਉਹਨੇ ਸ਼ਾਸਤਰ ਚੱਕਿਆ, ਐਸਾ ਲੋਹਾ ਲਿਆ, ਉਹਨਾਂ ਤਿੰਨਾਂ ਚੋਂ ਉਹਨੂੰ ਸੋਧ ਕੇ ਭਜਾ ਕੇ ਉਹ ਬੀਬੀਆਂ ਨੂੰ, ਬਹੂ ਬੇਟੀਆਂ ਨੂੰ, ਬੰਨੀਆਂ ਹੋਈਆਂ ਨੂੰ ਉਹਨਾਂ ਦੇ ਘਰੀਂ ਛੱਡ ਕੇ ਆਇਆ। ਜਦੋਂ ਆ ਕੇ ਬੈਠਾ ਤੇ ਉਹਦੀ ਤਾਂ ਜਿਹੜਾ ਤਰਸੂਲ ਜਾਂ ਸਵੇਰ ਨੂੰ ਲੱਗਣਾ ਕੱਢਿਆ ਆ। ਇਹ ਹੈ ਇੱਕ ਦਇਆ, ਦਇਆ ਕਰਨੀ। ਇਹ ਤਾਂ ਹੈ ਸੋਨੂੰ ਸੁਣਾਇਆ ਅਸੀਂ ਪਾਣੀ ਵਾਲਾ ਪ੍ਰੋਗਰਾਮ। ਅਸੀਂ ਹੋਰ ਵੀ ਬੰਦਿਆਂ ਨੂੰ ਕਿਹਾ, ਮੈਂ ਕਿਹਾ ਵੀ ਵੱਧ ਤੋਂ ਵੱਧ ਜਿਹੜਾ ਪਾਠੀ ਜਿੱਥੇ ਪੈਂਦੇ ਆ ਨਾ, ਉਹ ਕੋਠਾ ਭਰ ਕੇ ਟਰੱਕ ਭਰ ਭਰ ਭੇਜਣੇ ਆ ਇੱਥੋਂ। ਉਹ ਸਾਡਾ ਮਨ ਬਣ ਗਿਆ, ਛੱਬੀ ਤਰੀਕ ਨੂੰ ਭੇਜਣੇ ਆ।